ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਪਿਓਰ ਖੀਨ ਖਾਬ ਦੇ ਸੂਟ ਨੇ। ਇਹਨਾਂ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ, ਵਰਕ ਵਾਲੇ ਸੂਟ ਦਿਖਾਵਾਂਗੇ। ਤੁਸੀਂ ਪਹਿਲਾਂ ਉਹ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ, ਪਰ ਮੈਂ ਪੂਰੀ ਡਿਟੇਲ ਦੇ ਨਾਲ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਤੇ ਇਹਨਾਂ ਦਾ ਆਪਾਂ ਸਾਰਾ ਪ੍ਰਾਈਸ ਵਗੈਰਾ ਦੱਸਾਂਗੇ ਤੇ ਵਰਕ ਵਗੈਰਾ ਦੱਸਾਂਗੇ। ਇਹਦੇ ਵਿੱਚ ਕਲਰ ਜੋ ਅਵੇਲੇਬਲ ਨੇ ਮੈਂ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾ ਦੂੰਗੀ। ਬਾਕੀ ਜਿਵੇਂ ਦਾ ਵੀ ਸੂਟ ਤੁਹਾਨੂੰ ਚਾਹੀਦਾ, ਤੁਸੀਂ WhatsApp ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਦੇ ਉੱਪਰ ਆਪਾਂ ਡੇਲੀ ਬਲੌਗਿੰਗ ਦੀ ਵੀਡੀਓ ਬਣਾਉਂਦੇ ਹਾਂ, ਸ਼ਾਮ ਨੂੰ ਵੀਡੀਓ ਅਪਲੋਡ ਕਰਦੇ ਹਾਂ ਜੀ। ਤੇ ਕੁਛ ਕੁ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਜੋ ਮੈਨੂੰ ਫੋਨ ਕਰਦੀਆਂ ਨੇ ਤੇ ਮੈਸੇਜ ਦਾ ਰਿਪਲਾਈ ਮੈਂ ਵਿੱਚ ਦੀ ਦੇ ਦਿੰਦੀ ਹਾਂ। ਫੋਨ ਤੇ ਪਤਾ ਕੀ ਹੈ, ਕੁਛ ਤਾਂ ਹੁਣ ਥੋੜ੍ਹਾ ਜਿਹਾ ਸਾਨੂੰ ਮੈਰਿਜ ਕਰਕੇ ਅੱਗੇ ਹੋਰ ਵੀ ਦੋ ਚਾਰ ਪ੍ਰੋਗਰਾਮ ਨੇ, ਟਾਈਮ ਹੀ ਨਹੀਂ ਲੱਗਦਾ, ਭੱਜੇ ਭੱਜੇ ਕੰਮ ਕਰਦੇ ਹਾਂ ਤੇ ਕੁਛ ਮਿਸਤਰੀ ਲੱਗੇ ਹੋਏ ਨੇ ਘਰੇ, ਇਹਨਾਂ ਕਰਕੇ ਬਿਜੀ ਹੋਏ ਪਏ ਹਾਂ। ਸੌਰੀ ਜੀ, ਮੈਥੋਂ ਫੋਨ ਨਹੀਂ ਚੱਕਿਆ ਜਾਂਦਾ, ਪਲੀਜ਼ ਮੇਰੀਆਂ ਭੈਣਾਂ ਸਮਝ ਲੈਣ ਮੈਨੂੰ। ਤੇ ਜਦੋਂ ਵੀ ਮੈਨੂੰ ਟਾਈਮ ਲੱਗਦਾ ਮੈਂ ਫੋਨ ਚੱਕ ਲੈਂਦੀ ਹਾਂ। ਕਈ ਵਾਰ ਆਪਾਂ ਬਾਹਰ ਬੂਰ ਕੰਮ ਕਰਦੇ ਹੁੰਦੇ ਹਾਂ, ਫੋਨ ਅੰਦਰ ਵੱਜੀ ਜਾਂਦਾ ਹੁੰਦਾ, ਜਾਂ ਕੋਈ ਆਪਾਂ ਜਿਵੇਂ ਹੁਣ ਪ੍ਰੋਗਰਾਮ ਚੱਲਦੇ ਨੇ ਬਾਹਰ ਵਗ ਜਾਂਦੇ ਹਾਂ, ਫੇਰ ਫੋਨ ਇੰਨੇ ਇੰਨੇ ਦੋ ਦੋ ਤਿੰਨ ਤਿੰਨ ਹੈ ਨਾ, ਪਤਾ ਰਿਸ਼ਤੇਦਾਰੀ 'ਚ ਆਪਾਂ ਚੱਕ ਕੇ ਲੈ ਜਾਂਗੇ। ਜਿਹੜੇ ਪਿੰਡ ਦੇ ਪ੍ਰੋਗਰਾਮ ਨੇ ਜੀ, ਉੱਥੇ ਦੋ ਦੋ ਤਿੰਨ ਤਿੰਨ ਫੋਨ ਚੱਕਣੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਤੇ ਨਾਲੇ ਤੁਹਾਨੂੰ ਪਤਾ ਵੀ ਪਿੰਡ ਦੇ ਲੋਕਾਂ ਦਾ ਕਿਵੇਂ ਦਾ ਉਹ ਗੱਲ ਨੂੰ ਉਹ ਕਰਦੇ ਨੇ ਵੀ ਇਹ ਲੈ ਪਤਾ ਨਹੀਂ ਦੋ ਦੋ ਤਿੰਨ ਤਿੰਨ ਫੋਨ ਕਿਉਂ ਚੱਕੀ ਫਿਰਦੇ ਨੇ। ਇਹ ਚੀਜ਼ ਬਾਹਲੀ ਨੈਗੇਟਿਵ ਹੋ ਜਾਂਦੀ ਹੈ ਪਿੰਡ ਦੇ ਵਿੱਚ, ਸਹੁਰੇ ਪਿੰਡ ਦੇ ਵਿੱਚ ਖਾਸ ਕਰਕੇ। ਹੋਰ ਆਪਾਂ ਪਾਸੇ ਆਸੇ ਰਿਸ਼ਤੇਦਾਰੀ 'ਚ ਜਾਂ ਪੇਕੇ ਪਿੰਡ ਜਾਂਦੇ ਹਾਂ, ਉੱਥੇ ਕੋਈ ਚੱਕਰ ਨਹੀਂ, ਉੱਥੇ ਆਪਾਂ ਲੈ ਜਾਂਦੇ ਹਾਂ। ਸਹੁਰੇ ਪਿੰਡ ਦੇ ਵਿੱਚ ਹੈ ਨਾ, ਜਿਹੜੀਆਂ ਮੇਰੀਆਂ ਭੈਣਾਂ ਨੇ, ਤੁਹਾਨੂੰ ਪਤਾ ਹੀ ਹੈ ਵੀ ਨੂੰਹਾਂ ਦੇ ਤੌਰ 'ਤੇ ਨੂੰਹਾਂ ਬਣ ਕੇ ਆਈਆਂ ਹੁੰਦੀਆਂ ਨੇ, ਉਹਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ, ਹਰ ਇੱਕ ਇਕੱਲੀ ਇਕੱਲੀ ਗੱਲ ਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ। ਇਸ ਕਰਕੇ ਪ੍ਰੋਗਰਾਮ ਦੀ ਹੁਣ ਤੱਕ ਦੇ ਜਿਹੜੇ ਹੈਗੇ ਤੀ ਆਪਣੇ ਕੱਲ੍ਹ ਤੱਕ ਦੇ ਸਾਰੇ ਸਹੁਰੇ ਪ੍ਰੋਗਰਾਮ ਦੇ ਵਿੱਚ ਹੀ ਸੀ, ਸਹੁਰੇ ਪਰਿਵਾਰ ਦੇ ਵਿੱਚ ਹੀ ਸੀਗੇ। ਇਸ ਤੋਂ ਬਾਅਦ ਵਾਲਾ ਪ੍ਰੋਗਰਾਮ ਹੋਣਗੇ ਜਿਹੜੇ ਆਪਣੇ ਰਿਸ਼ਤੇਦਾਰੀਆਂ ਦੇ ਨੇ, ਉੱਥੇ ਕੋਈ ਚੱਕਰ ਨਹੀਂ, ਉੱਥੇ ਆਪਾਂ ਫੋਨ ਲਵੇ ਰੱਖਾਂਗੇ ਜੀ, ਜ਼ਰੂਰ ਤੁਹਾਡੇ ਨਾਲ ਗੱਲ ਕਰਾਂਗੇ। ਕਈ ਵਾਰ ਨਹੀਂ ਵੀ ਪਤਾ ਲੱਗਦਾ ਤਾਂ ਸੌਰੀ ਮੈਂ ਸਾਰੀਆਂ ਭੈਣਾਂ ਤੋਂ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਪਿਓਰ ਖੀਨ ਖਾਬ ਦੇ ਆਪਾਂ ਨੇ ਸ਼ਰਟਾਂ ਰੱਖੀਆਂ ਹੋਈਆਂ ਨੇ। ਇਹ ਤਾਂ ਤੁਸੀਂ ਨੇ ਵੈਸੇ ਤਾਂ ਇਹ ਵੀਡੀਓ ਦੇ ਵਿੱਚ ਦੇਖ ਰੱਖਿਆ ਹੋਊਗਾ, ਆਪਣੇ ਬਲੌਗ ਵਾਲੀ ਵੀਡੀਓ ਦੇ ਵਿੱਚ। ਇਹਦੇ ਉੱਪਰ ਆਰੀ ਹੈਂਡ ਦਾ ਮਿਕਸ ਕੰਮ ਹੋਇਆ ਹੋਇਆ ਜੀ। ਦੇਖੋ, ਇਹ ਆਪਾਂ ਗਲਤ ਚੀਜ਼ ਨਹੀਂ ਦੱਸ ਕੇ ਦੇਵਾਂਗੇ ਹਨਾ, ਵੀ ਆਪਾਂ ਕੱਲਾ ਹੈਂਡ ਦਾ ਕੰਮ ਕਰਾਇਆ ਜਾਂ ਇਹ ਤੇ ਕੱਲਾ ਆਰੀ ਦਾ ਕਰਾਇਆ। ਜਿਹੜੀ ਚੀਜ਼ ਸੂਟ ਦੇ ਉੱਪਰ ਹੋਈ ਹੋਈ ਹੈ ਉਹੀ ਦਿਖਾਵਾਂਗੇ। ਦੇਖੋ ਜੀ, ਇਹ ਘੇਰ ਦਾ ਕੰਮ ਹੈ ਇਸ ਤਰ੍ਹਾਂ ਦਾ। ਪਤਾ ਕੀ ਹੈ, ਜੇ ਆਪਾਂ ਕੱਲੇ ਹੈਂਡ ਦੇ ਵਿੱਚ ਜਾਵਾਂਗੇ, ਇਹ ਸੂਟ ਦਾ 3000 ਰੁਪਏ ਪ੍ਰਾਈਜ਼ ਵੱਧ ਜੂਗਾ। ਹੁਣ ਜਿਹੜੀਆਂ ਇਹ ਚੀਜ਼ਾਂ ਨੇ ਸਾਰੀਆਂ ਜੇ ਹੈਂਡ ਦੇ ਨਾਲ ਹੋਣਗੀਆਂ ਜੀ, ਤਾਂ ਤੁਹਾਨੂੰ ਪਤਾ ਵੀ ਹੈ ਨਾ ਉਹਦਾ ਪ੍ਰਾਈਜ਼ ਕੋਸਟਲੀ ਹੋ ਜਾਂਦਾ।
ਆਪਾਂ ਬਜਟ ਦੇ ਵਿੱਚ ਰਹਿਣ ਵਾਲੀਆਂ ਚੀਜ਼ਾਂ ਤਿਆਰ ਕੀਤੀਆਂ ਨੇ, ਜਿਹੜੀ ਮੇਰੀ ਹਰ ਇੱਕ ਭੈਣ ਹੈ ਜਿਹੜੀ ਆਪਣਾ ਸੂਟ ਹੈ ਰੈਡੀ ਕਰਵਾ ਸਕਦੀ ਹੈ। ਦੇਖੋ ਜੀ, ਇਹ ਆਰੀ ਹੈਂਡ ਦਾ ਮਿਕਸ ਮਿਲੂਗਾ। ਇਹ ਲਾਈਨਾਂ ਤੁਹਾਨੂੰ ਮੋਤੀ ਦੀਆਂ ਮਿਲਣਗੀਆਂ, ਕੱਟ ਦਾਣਾ ਲੱਗੂਗਾ ਜੀ ਇਹਦੇ ਵਿੱਚ, ਸਿੱਪੀ ਵਗੈਰਾ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ, ਇਹ ਘੇਰ ਦਾ ਕੰਮ ਆ ਗਿਆ, ਮੈਂ ਨੇੜੇ ਤੋਂ ਦਿਖਾਊਂ ਤੁਹਾਨੂੰ। ਕੰਮ ਦੇਖੋ ਜੀ, ਪੂਰਾ ਫਿਨਿਸ਼ਿੰਗ ਵਾਲਾ ਹੋਊਗਾ। ਇਹਦੇ ਗਲੇ ਨੂੰ ਆਪਾਂ ਨੇ ਇਸ ਤਰ੍ਹਾਂ ਗੋਲਡਨ ਪੋਟਲੀ ਬਟਨ ਦਿੱਤੇ ਨੇ ਜੀ। ਦੇਖੋ, ਇਹਦੇ ਬਾਂਹ ਤੇ ਵੀ ਤੁਹਾਨੂੰ ਘੇਰ ਜਿੰਨਾ ਹੀ ਕੰਮ ਮਿਲੂਗਾ, ਇਹ ਨਹੀਂ ਹੈਗਾ ਵੀ ਬਾਂਹ ਤੇ ਇਕੱਲੀ ਇੰਨੀ ਬੇਲ ਮਿਲੂਗੀ। ਦੇਖੋ ਜੀ, ਇਹ ਤੇ ਵੀ ਆਪਾਂ ਨੇ ਇੰਨਾ ਹੀ ਕੰਮ ਕੀਤਾ। ਇਹਦੇ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਵੀ ਕੰਮ ਮਿਲੂਗਾ। ਇਹ ਹੈਗਾ ਜੀ ਇਸ ਤਰ੍ਹਾਂ ਦਾ ਸਲਵਾਰ ਦੇ ਪੌਂਚੇ ਦਾ ਕੰਮ। ਦੇਖੋ ਜੀ, ਆਰੀ ਹੈਂਡ ਦਾ ਮਿਕਸ ਕੰਮ ਇਹ ਆ। ਇਹ ਸਲਵਾਰ ਦੇ ਪੌਂਚੇ ਤੇ ਕੰਮ ਮਿਲੂਗਾ ਤੁਹਾਨੂੰ। ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ, ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਬਹੁਤ ਸੋਹਣੀ ਜਿਹੜਾ ਵਰਕ ਨਾਲ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। 2.5 ਮੀਟਰ ਖੁੱਲ੍ਹਾ ਡੁੱਲ੍ਹਾ ਤੁਹਾਨੂੰ ਦੁਪੱਟਾ ਮਿਲੂਗਾ। ਪਿਓਰ ਖੀਨ ਖਾਬ ਦੀਆਂ ਸ਼ਰਟਾਂ ਨੇ ਇਹ। ਇਹਦੇ ਨਾਲ ਨੈਚੁਰਲ ਕਰੇਪ ਦੀ ਰੱਖੀ ਹੈ ਜੀ ਸਲਵਾਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਨਾ ਖੀਨ ਖਾਬ ਦੇ ਵਿੱਚ ਇੱਕ ਆਪਣੇ ਕਸਟਮਰ ਵਾਲੇ ਫੋਨ ਤੇ ਵੀ ਸਟੇਟਸ ਲੱਗੇ ਹੋਏ ਨੇ, ਜਿਹੜੀਆਂ ਮੇਰੇ ਭੈਣਾਂ ਨੇ ਨਹੀਂ ਦੇਖੇ ਜਾਂ ਜਿਨ੍ਹਾਂ ਨੇ ਵੀ ਪਿਕਸ ਲੈਣੀਆਂ ਨੇ ਮੈਥੋਂ, ਤਾਂ ਪਿਕ ਵੀ ਲੈ ਸਕਦੇ ਹੋ। ਉਹਦੇ ਨਾਲ ਬਹੁਤ ਵਧੀਆ ਪਿਓਰ, ਇਹ ਵੀ ਸੌਫਟ ਹੀ ਹੈ ਖੀਨ ਖਾਬ। ਤੁਸੀਂ ਦੇਖੇ ਨੇ ਸੂਟ ਦੇ ਵਿੱਚ ਪਾਏ ਹੋਏ ਵੀਡੀਓ ਦੇ ਵਿੱਚ ਵੀ, ਕੋਈ ਇਹ ਫੁੱਲੇ ਫੁੱਲੇ ਨਹੀਂ ਰਹਿੰਦੇ, ਕੋਈ ਇਹਦੇ ਵਿੱਚ ਮੋਟਾ ਨਹੀਂ ਲੱਗਦਾ ਬੰਦਾ। ਇਹਦੇ ਤੁਹਾਨੂੰ ਇਹ ਵੀ ਹੈ ਵੀ ਇਹਦੇ ਵਿੱਚ ਇੱਧਰ ਕੋਈ ਚੀਜ਼ ਉਹ ਨਹੀਂ ਮਿਲੂਗਾ ਤੁਹਾਨੂੰ ਵੀ ਤੁਹਾਡੇ ਚੁਭੂਗਾ ਇਹ ਬਾਅਦ ਦੇ ਵਿੱਚ। ਕਈਆਂ ਭੈਣਾਂ ਨੂੰ ਇਹ ਦਿੱਕਤ ਹੁੰਦੀ ਹੈ ਹਨਾ ਵੀ ਇਹ ਚੁਭੇ ਨਾ, ਲੜੇ ਨਾ, ਕੋਈ ਚੱਕਰ ਨਹੀਂ ਇਹਦਾ। ਤੇ ਤੁਸੀਂ ਕਾਟਨ ਦੀ ਇਹਦੇ ਹਨਾ ਵੀ ਫੁੱਲ ਵੈਲ ਦੀ ਲਾਈਨਿੰਗ ਲਾ ਕੇ ਵੀ ਸਿਲਾਈ ਕਰਵਾ ਸਕਦੇ ਹੋ। ਉਸ ਸੂਟਾਂ ਦੇ ਨਾਲ ਜੀ ਤੁਹਾਨੂੰ ਟਿਸ਼ੂ ਸਿਮਰ ਦੀਆਂ ਸਲਵਾਰਾਂ ਮਿਲਣਗੀਆਂ। ਤੁਸੀਂ ਮੇਰੇ ਤੋਂ ਪਿਕ ਲੈ ਸਕਦੇ ਹੋ ਜਾਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ। ਇਹ ਹੈਗੀ ਹੈ ਜੀ ਕਰੇਪ ਦੀ ਸਲਵਾਰ। ਇਹ ਥੋੜੀ ਜੀ ਹੈ ਨਾ ਵੀ ਇਹਦੀ ਜਿਹੜੀ ਸ਼ਰਟ ਦੀ ਖੀਨ ਖਾਬ ਹੈ, ਉਹ ਜ਼ਿਆਦਾ ਪਿਓਰ ਦੇ ਵਿੱਚ ਆ, ਫੁੱਲ ਪਿਓਰ ਦੀ ਖੀਨ ਖਾਬ ਹੈ ਇਹ। ਇਹ ਸੂਟ ਦਾ ਪ੍ਰਾਈਸ ਰਹੂਗਾ ਤੁਹਾਨੂੰ ਪਿਓਰ ਦੀ, ਸੌਰੀ, ਕਰੇਪ ਦੀ ਸਲਵਾਰ ਨਾਲ ਵਿਦਆਊਟ ਦੁਪੱਟਾ ਜੀ ਇਹ 2650 ਰੁਪਏ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਲਗਾਓਗੇ ਜੀ ਤਾਂ ਤੁਹਾਨੂੰ 3500 ਰੁਪਏ ਦਾ ਪੈ ਜਾਊਗਾ ਸੂਟ ਇਹ ਵਿਦ ਦੁਪੱਟਾ। ਵਰਕ ਤੋਂ ਬਿਨਾ ਸੂਟ ਕਹੋਗੇ। ਇਹਦੇ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਜਿਹੜਾ ਉਹ ਵਾਲਾ ਸੂਟ ਹੈ ਜੀ ਟਿਸ਼ੂ ਸਿਮਰ ਦੇ ਵਾਲਾ, ਉਹ ਵਿਦਆਊਟ ਦੁਪੱਟਾ 2000 ਰੁਪਏ ਰਹੇਗਾ ਜੀ ਉਹਦਾ ਪ੍ਰਾਈਜ਼। ਦੁਪੱਟੇ ਨਾਲ 1000 ਰੁਪਇਆ ਹੋਰ ਐਡ ਹੋ ਜਾਊਗਾ। ਬਾਕੀ ਜੇ ਤੁਸੀਂ ਜ਼ਿਆਦਾ ਪਿਓਰ ਦੇ ਵਿੱਚ ਚਾਹੋਗੇ ਦੁਪੱਟੇ ਦਾ ਤਾਂ ਉਹੋ ਜਿਹਾ ਰੇਟ ਲੱਗ ਜਾਊਗਾ। ਦੇਖੋ ਜੀ, ਇੱਕ ਕਲਰ ਇਹ ਆ ਗਿਆ ਇਹਦੇ ਵਿੱਚ। ਆਪਾਂ ਤੁਹਾਨੂੰ ਦੂਜਾ ਕਲਰ ਦਿਖਾਉਂਦੇ ਆ ਜੀ। ਬਹੁਤ ਸੋਹਣੇ ਸੋਹਣੇ ਕਲਰ ਨੇ। ਮੇਰਾ ਖੁਦ ਦਾ ਇਹਦੇ ਨਾਲ ਦਾ ਸੂਟ ਰੈਡੀ ਨਹੀਂ ਹੋਇਆ ਸੀ, ਆਪਾਂ ਨੂੰ ਹੁਣ ਪ੍ਰੋਗਰਾਮ ਹੈ ਜਿਹੜਾ ਉਹ ਤੇ ਕਰਵਾਵਾਂਗੇ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ। ਇਹਦੇ ਆਪਾਂ ਨੇ ਵਰਕ ਹੈ ਜਿਹੜਾ ਸ਼ਰਟ ਤੇ ਕੱਲੀਆਂ ਬਾਹਾਂ ਤੇ ਕੀਤਾ, ਇਸ ਤਰ੍ਹਾਂ ਗੋਲਡਨ ਪੋਟਲੀ ਬਟਨ ਦਿੱਤੇ ਹੋਏ ਨੇ। ਸਟਿਚਿੰਗ ਪੂਰੀ ਵਧੀਆ ਹੋਊਗੀ ਜੀ, ਓਕੇ ਜਮਾ। ਇਸ ਤਰ੍ਹਾਂ ਆਪਾਂ ਨੇ ਇਹ ਤੁਹਾਨੂੰ ਫੁੱਲ ਹੈਂਡ ਵਰਕ ਦਾ ਸੂਟ ਮਿਲੂਗਾ ਜੀ। ਦੇਖੋ, ਇਹ ਤੇ ਜਿਹੜਾ ਹੈਗਾ ਕੰਮ ਹੋਇਆ ਹੋਇਆ, ਇਹ ਤੇ ਫੁੱਲ ਹੈਂਡ ਵਰਕ ਦਾ ਮਿਲੂਗਾ। ਇਹ ਸਿੰਪਲ ਲੁੱਕ ਸੂਟ ਜਮਾ ਵਧੀਆ, ਬਹੁਤ ਵਧੀਆ ਲੁੱਕ ਦੇ ਸੂਟ ਨੇ। ਇਸ ਤਰ੍ਹਾਂ ਇਹਦੇ ਬਾਂਹ ਤੇ ਵਰਕ ਮਿਲੂਗਾ। ਇਹਦੇ ਤੁਹਾਨੂੰ ਸਲਵਾਰ ਤੇ ਨਾ ਹੈਂਡ ਵਰਕ ਮਿਲੂਗਾ ਪੂਰਾ ਫੁੱਲ।
ਦੇਖੋ ਜੀ, ਇਸ ਤਰ੍ਹਾਂ ਇਹ ਉੱਪਰ ਤੱਕ ਇਹਦੇ ਮੋਤੀ ਤੇ ਸਿੱਪੀ ਲੱਗਿਆ ਹੈ, ਕਿਤੇ ਕਿਤੇ ਸਿੰਗਲ, ਤੇ ਇਸ ਤਰ੍ਹਾਂ ਦੀ ਆਪਾਂ ਨੇ ਐਮਬੀ ਵਾਲਾ ਡਿਜ਼ਾਈਨ ਬਣਾਇਆ। ਦੇਖੋ ਜੀ, ਸਲਵਾਰ ਦੇ ਉੱਪਰ ਇਹ ਫੁੱਲ ਹੈਂਡ ਵਰਕ ਦਾ ਹੋਇਆ ਹੋਇਆ ਜੀ ਸਾਰਾ ਪੀਸ, ਇਹਦੇ ਵਿੱਚ ਕੋਈ ਆਰੀ ਨਹੀਂ ਐਡ ਹੋਈ ਹੋਈ। ਇਹ ਦੋਨੇ ਪੌਂਚਿਆਂ ਤੇ ਆਪਾਂ ਨੇ ਫੁੱਲ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਜੇ ਤੁਹਾਨੂੰ ਪਸੰਦ ਹੈ, ਐਵੇਂ ਦਾ ਡਿਜ਼ਾਈਨ ਕਰਾਉਣਾ ਤੁਸੀਂ ਨੇ ਵੀ ਇਕੱਲੀ ਸਲਵਾਰ ਤੇ ਕਰਵਾਉਣਾ, ਤਾਂ ਤੁਸੀਂ ਕਰਵਾ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ। ਇਸ ਤਰ੍ਹਾਂ ਇਹਨੂੰ ਦੁਪੱਟੇ ਨੂੰ ਜਿਹੜੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ ਸਕਰੀਨਸ਼ਾਟ। ਪ੍ਰਾਈਜ਼ ਮੈਂ ਤੁਹਾਨੂੰ ਦੱਸ ਦਿੱਤਾ ਹੈ, ਵਿਦਆਊਟ ਵਰਕ 2650 ਰੁਪਏ ਪ੍ਰਾਈਜ਼ ਰਹੇਗਾ ਜੀ ਇਹਦਾ। ਪਿਓਰ ਖੀਨ ਖਾਬ ਦੀ ਸ਼ਰਟ ਹੈ, ਕਰੇਪ ਦੀ ਸਲਵਾਰ ਹੈ। ਜੇ ਦੁਪੱਟਾ ਐਡ ਕਰੋਗੇ ਤਾਂ 3500 ਦਾ ਹੋ ਗਿਆ ਸੂਟ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੂਜਾ ਸੂਟ ਦਿਖਾਉਂਦੇ। ਇਹ ਬਣਿਆ ਹੋਇਆ ਜੀ ਕਰੇਪ ਦੇ ਉੱਪਰ, ਲਾਈਟ ਸੀ ਗ੍ਰੀਨ ਜਿਹਾ ਕਲਰ ਹੈ ਇਹ, ਬੜਾ ਡਾਰਕ ਨਹੀਂ ਹੈਗਾ। ਦੇਖੋ ਜੀ, ਇਹਦਾ ਆਪਾਂ ਨੇ ਸਾਰਾ ਆਰੀ ਦਾ ਕੰਮ ਕੀਤਾ। ਕਿਉਂ ਆਰੀ ਦਾ ਕੰਮ ਹੈ? ਜੇ ਇਹਦੇ ਉੱਪਰ ਆਪਾਂ ਹੈਂਡ ਟੱਚ ਦਿੰਦੇ ਫਿਰ ਇਹਦਾ ਰੇਟ ਕੋਸਟਲੀ ਹੋ ਜਾਂਦਾ ਥੋੜਾ ਜਿਹਾ, ਜੇ ਇਕੱਲਾ ਹੈਂਡ ਕਰਦੇ ਤਾਂ ਉਸ ਤੋਂ ਵੀ ਜ਼ਿਆਦਾ। ਬਾਕੀ ਉਹ ਤੁਹਾਡੇ ਬਜਟ ਦੇ ਹਿਸਾਬ ਨਾਲ ਹੋਊਗਾ ਜੀ, ਜਿਵੇਂ ਜਿਵੇਂ ਤੁਸੀਂ ਹਨਾ ਸੂਟ ਚਾਹੋਗੇ ਉਵੇਂ ਉਵੇਂ ਕਰ ਦਾਂਗੇ ਆਪਾਂ। ਦੇਖੋ, ਇਹ ਇਕੱਲਾ ਆਰੀ ਦਾ ਸੂਟ ਮਿਲੂਗਾ ਤੁਹਾਨੂੰ, ਇਹਦੇ ਵਿੱਚ ਜਰੀ ਦਾ ਕੰਮ ਹੋਇਆ ਹੋਇਆ ਸਾਰਾ। ਕੰਮ ਦੇਖੋ, ਪੂਰੀ ਫਿਨਿਸ਼ਿੰਗ ਵਾਲਾ ਮਿਲੂਗਾ। ਜਰੀ ਦੀ ਆਪਾਂ ਨੇ ਇਹਦੇ ਵਿੱਚ ਸਾਰੇ ਚ ਬੂਟੀ ਦਿੱਤੀ ਹੈ। ਇਸ ਤਰ੍ਹਾਂ ਇਹਦਾ ਜਿਹੜਾ ਹੈਗਾ ਬਾਂਹ ਦਾ ਕੰਮ ਮਿਲੂਗਾ ਤੁਹਾਨੂੰ। ਜਿਹੜੇ ਸੈਂਟਰ ਪੈਨਲ ਸਲਵਾਰ ਤੇ ਸ਼ਰਟ ਤੇ ਬਣੇ ਹੋਏ ਨੇ ਜੀ, ਉਹੀ ਵਰਕ ਤੁਹਾਨੂੰ ਮੂਹਰੀ ਤੇ ਮਿਲੇਗਾ ਸਲਵਾਰ ਦੀ ਤੇ। ਤੇ ਇਹਦੇ ਨਾਲ ਰੱਖਿਆ ਜੀ ਆਪਾਂ ਨੇ ਪਿਓਰ ਔਰਗੈਂਜਾ ਦਾ ਦੁਪੱਟਾ, ਤੇ ਦੁਪੱਟੇ ਨੂੰ ਆਪਾਂ ਨੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਕਿਰਨਾਂ ਵਾਲੇ ਗੋਟੇ ਦੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਸੇਮ ਵਰਕ ਕਰਾਉਣਾ ਜੀ, ਸੇਮ ਔਰਗੈਂਜਾ ਦਾ ਦੁਪੱਟਾ ਕਰਵਾਉਣਾ, ਸੇਮ ਫੈਬਰਿਕ ਰੱਖਣੀ ਹੈ ਜੀ, ਤਾਂ ਤੁਹਾਨੂੰ ਇਹ 3800 ਰੁਪਏ ਦੇ ਵਿੱਚ ਪੈ ਜਾਊਗਾ ਵਿਦ ਦੁਪੱਟਾ। ਜੇ ਤੁਸੀਂ ਦੁਪੱਟਾ ਨਹੀਂ ਐਡ ਕਰਾਓਗੇ ਤਾਂ ਤੁਹਾਨੂੰ 1000 ਰੁਪਏ ਦੁਪੱਟੇ ਦਾ ਜਿਹੜਾ ਪ੍ਰਾਈਜ਼ ਹੈ ਉਹ ਘੱਟ ਜਾਏਗਾ। ਚਲੋ ਜੀ, ਇੱਕ ਨਾ ਹੁਣ ਭੈਣਾਂ ਕਹਿੰਦੀਆਂ ਨੇ ਵੀ ਜ਼ਿਆਦਾ ਪਿਆ, ਜਿਹੜਾ ਇੱਕ ਜਮੀ ਬਿਲਕੁਲ ਲਾਈਟ weight ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਹੈ ਜੀ, ਉਹ 850, 900 ਦਾ ਉਹ ਦੁਪੱਟਾ ਆਉਂਦਾ, ਫਿਰ ਉਹਦੀ ਡਾਈ ਹੋ ਜਾਂਦੀ ਹੈ, ਫਿਨਿਸ਼ਿੰਗ ਹੋ ਜਾਂਦੀ ਹੈ ਜੀ, ਉਹ 1300 1400 ਦੇ ਵਿੱਚ ਦੁਪੱਟਾ ਪੈਂਦਾ। ਇਹ ਨਾਰਮਲ ਰੇਂਜ ਦੇ ਵਿੱਚ ਹੈਗਾ, ਮੀਡੀਅਮ ਵੀ ਬਾਹਲਾ ਨਾ ਜ਼ਿਆਦਾ ਇਹ ਸਲਿੱਪਰੀ ਹੈ, ਨਾ ਜ਼ਿਆਦਾ ਹੀ ਪਿਓਰ ਹੈ, ਮੀਡੀਅਮ ਨਾਰਮਲ ਕੁਆਲਿਟੀ ਦਾ ਦੁਪੱਟਾ ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਚਲੋ ਜੀ, ਇਹ ਸੂਟ ਹੋ ਗਏ ਜੀ ਆਪਾਂ ਜਿਹੜੇ ਵਰਕ ਵਾਲੇ ਤਿਆਰ ਕੀਤੇ ਸੀ। ਇਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਕਲਰ ਅਵੇਲੇਬਲ ਨੇ ਜੀ, ਮੈਂ ਤੁਹਾਨੂੰ ਉਹ ਦਿਖਾਉਣੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣੇ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਕ ਆਪਾਂ ਤੁਹਾਨੂੰ ਇਹ ਮੈਂ ਪਾਰਸਲ ਲਾਉਣਾ ਜਲਦੀ। ਇਹ ਹੈਗਾ ਜੀ ਰਸਟ ਕਲਰ ਦਾ ਸੂਟ, ਸਿਲਕ ਪਸ਼ਮੀਨੇ ਤੇ ਬਣਿਆ ਹੋਇਆ। ਆਪਣੇ ਕੋਲੇ ਰਸਟ ਕਲਰ ਆ ਗਿਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਰਸਟ ਕਲਰ ਲੈਣਾ ਤਾਂ ਤੁਸੀਂ ਸੂਟ ਬੁੱਕ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਮਸ਼ੀਨ ਦਾ ਕੰਮ ਕੀਤਾ ਹੋਇਆ। ਕੰਮ ਦੇਖੋ ਮਸ਼ੀਨ ਵਾਲਾ ਵੀ ਤੁਹਾਨੂੰ ਪਫ ਵਾਲੀ ਦਾ ਪੂਰਾ ਸਾਫ ਸੁਥਰਾ ਮਿਲੂਗਾ। ਇਹਦੇ ਬਸ ਐਦਾਂ ਹੀ ਸੈਂਟਰ ਪੈਨਲ ਜਾਂਦੇ ਨੇ ਜੀ, ਇਹਦੇ ਵਿੱਚ ਹੋਰ ਕੋਈ ਚੱਕਰ ਨਹੀਂ। ਸੌਰੀ ਜੀ, ਇਗਨੋਰ ਕਰਿਓ, ਮੇਰੇ ਕੋਲ ਪ੍ਰੈਸ ਕਰਨ ਦਾ ਟਾਈਮ ਨਹੀਂ ਹੈ।
ਵਾਲ ਬਾਹਲੇ ਪਏ ਪਏ ਨੇ ਸੂਟ 'ਚ। ਦੇਖੋ, ਇਸ ਤਰ੍ਹਾਂ ਇਹਦੀ ਆਪਾਂ ਨੇ ਬਾਂਹ ਤੇ ਕੰਮ ਕੀਤਾ। ਜੇ ਸੇਮ ਵੇਲ ਇਹੀ ਤੁਸੀਂ ਨੇ ਸਲਵਾਰ ਤੇ ਕਰਵਾਉਣੀ ਹੈ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਚਨੂਨ ਦਾ, ਟਾਈ ਡਾਈ ਦੁਪੱਟਾ ਰੱਖਿਆ। ਦੇਖੋ ਜੀ, ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਇਹਦੇ ਨਾਲ ਲੈਮਨ ਕਲਰ ਤੇ ਆ ਫਰੋਜ਼ੀ ਸਰਦਈ ਕਰਕੇ ਵਿਚਕਾਰ ਆਪਾਂ ਨੇ ਇਸ ਤਰ੍ਹਾਂ ਦਾ ਰਸਟ ਕਲਰ ਰੱਖਿਆ ਜੀ। ਜੇ ਤੁਹਾਨੂੰ ਪਸੰਦ ਹੈ, ਇਹਦੇ ਨਾਲ ਸਰਦਈ ਕਲਰ ਦੀ ਆਪਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਇਹ ਦੁਪੱਟਾ ਦੇਖੋ ਜੀ, ਤੁਸੀਂ ਇਹ ਨਾ ਕਹੋ ਵੀ ਇਹਦਾ ਡਾਰਕ ਹੈ, ਇਹਦੇ ਵਿੱਚ ਇੱਕ ਕਾਲੀ ਟੋਨ ਹੈ, ਇੱਕ ਇਹਦੇ ਵਿੱਚ ਪ੍ਰੋਪਰ ਰਸਟ ਟੋਨ ਹੈ। ਆਪਾਂ ਨੇ ਇੱਕ ਇੱਕ ਵਿਚਾਲੋਂ ਸੈਂਟਰ ਹੈ ਜਿਹੜਾ ਉਹਦਾ, ਉਹ ਕਾਲੀ ਟੋਨ ਵਾਲਾ ਕਰਤਾ ਜੀ। ਜਿਹੜਾ ਇਹ ਵਾਲਾ ਆਪਾਂ ਨੇ ਡਿਜ਼ਾਈਨ ਬਣਾਇਆ ਜੀ, ਇਹ ਰਸਟ ਟੋਨ ਵਾਲਾ ਕਰਤਾ। ਬਿਲਕੁਲ ਨਾਲ ਮਿਲਦਾ ਜੁਲਦਾ ਦੁਪੱਟਾ ਹੈਗਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਤੁਹਾਨੂੰ ਪਏਗਾ ਜੀ 3500 ਰੁਪਏ ਦੇ ਵਿੱਚ। ਇਹ ਤੁਹਾਨੂੰ ਪਏਗਾ ਜੀ ਸੂਟ 3500 ਰੁਪਏ ਦੇ ਵਿੱਚ ਵਿਦ ਦੁਪੱਟਾ। ਜੇ ਤੁਸੀਂ ਸੇਮ ਕਲਰ ਕਰਵਾਉਣਾ ਤਾਂ ਰਸਟ ਕਲਰ ਆਪਣੇ ਕੋਲੇ ਆ ਗਿਆ, ਤਾਂ ਤੁਸੀਂ ਆਪਣਾ ਬੁੱਕ ਕਰਵਾ ਸਕਦੇ ਹੋ। ਚਲੋ ਜੀ, ਇਹ ਹੋ ਗਏ ਜੀ ਵਰਕ ਵਾਲੇ ਸੂਟ। ਇਸ ਤੋਂ ਬਾਅਦ ਆਪਾਂ ਤੁਹਾਨੂੰ ਖੀਨ ਖਾਬ ਦੇ ਆਲ ਜਿਹੜੇ ਅਵੇਲੇਬਲ ਕਲਰ ਨੇ, ਮੈਂ ਤੁਹਾਨੂੰ ਉਹ ਦਿਖਾਉਣੀ ਆ। ਤਾਂ ਮੇਰੀਆਂ ਭੈਣਾਂ ਨੇ ਜੋ ਵੀ ਕਲਰ ਪਸੰਦ ਆ ਤੁਹਾਨੂੰ, ਤਾਂ ਤੁਸੀਂ ਲੈ ਸਕਦੇ ਹੋ। ਕੋਈ ਦਿੱਕਤ ਨਹੀਂ ਹੈਗੀ ਵੀ ਤੁਹਾਨੂੰ ਮਿਲਣੇ ਨਹੀਂ ਹੈਗੇ। ਦੇਖੋ ਜੀ, ਇੱਕ ਉਸੇ ਜਿਹੜੇ ਆਪਾਂ ਨੇ ਉਹ ਪਿਓਰ ਵਾਲੀ ਸ਼ਰਟ ਦੇ ਖੀਨ ਖਾਬ, ਸੌਰੀ, ਇੱਕੋ ਹੀ ਦਿਖਾਈ ਆਪਾਂ ਨੇ, ਉਹਦੇ ਵਿੱਚ ਇੱਕ ਕਲਰ ਮਿਲੂਗਾ ਤੁਹਾਨੂੰ ਇਹ ਵਾਲਾ ਪੀਚ ਕਲਰ। ਦੇਖੋ ਜੀ, ਬਹੁਤ ਵਧੀਆ ਇਹ ਨਾ, ਚਾਹੇ ਤੁਸੀਂ ਇਹਨੂੰ ਬਿਨਾਂ ਵਰਕ ਤੋਂ ਵੀ ਬਣਵਾ ਕੇ ਪਾ ਲਓ, ਕੋਈ ਚੱਕਰ ਨਹੀਂ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਕਰੇਪ ਦੀ ਰੱਖੀ ਹੈ ਜੀ ਸਲਵਾਰ। ਸੇਮ ਪ੍ਰਾਈਜ਼ ਹੈ 2650 ਰੁਪਏ। ਦੂਸਰਾ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ ਗਾਜਰੀ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਵਾਲਾ, ਬਹੁਤ ਪਿਆਰੇ ਕਲਰ ਨੇ। ਇਹ ਪਿਓਰ ਖੀਨ ਖਾਬ ਦੀਆਂ ਸ਼ਰਟਾਂ ਨੇ ਜੀ, ਕਰੇਪ ਦੀ ਸਲਵਾਰ ਮਿਲੂਗੀ ਤੁਹਾਨੂੰ 2.5 2.5 ਮੀਟਰ। ਸੂਟ ਲੈ ਕੇ ਦੇਖੋ ਜੀ, ਸਿੰਗਲ ਸਿੰਗਲ ਜਦੋਂ ਤੁਹਾਡੇ ਕੋਲ ਪਹੁੰਚ ਗਿਆ ਨਾ, ਵਧੀਆ ਪਤਾ ਲੱਗ ਜੂ। ਜੇ ਤੁਸੀਂ ਉਵੇਂ ਦੇ ਉਹੀ ਕਲਰ ਲੈਣੇ ਜੀ ਸੇਮ, ਤਾਂ ਤੁਸੀਂ ਮੈਨੂੰ ਇੱਕ ਵਾਰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਫਿਰ ਮੈਂ ਤੁਹਾਨੂੰ ਰਿਪਲਾਈ ਦੇ ਦੂੰਗੀ ਵੀ ਤੁਹਾਨੂੰ ਮਿਲੂਗਾ ਜਾਂ ਨਹੀਂ ਮਿਲੂਗਾ। ਦੋ ਕਲਰ ਆਪਣੇ ਕੋਲ ਇਸ ਤਰ੍ਹਾਂ ਦੇ ਸੇਮ ਅਵੇਲੇਬਲ ਨੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਕਲਰ ਪਸੰਦ ਹੈ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਵਰਕ ਕਰਵਾਉਣਾ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਐਦਾਂ ਹੀ ਲੈਣੇ ਨੇ ਤਾਂ ਤੁਸੀਂ ਐਦਾਂ ਵੀ ਲੈ ਸਕਦੇ ਹੋ। ਚਲੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ, ਇਹ ਥੋੜਾ ਜਿਹਾ ਉਸ ਤੋਂ ਪ੍ਰਾਈਜ਼ ਘੱਟ ਰਹੂਗਾ। ਇਹਨਾਂ ਦਾ ਪ੍ਰਾਈਜ਼ ਰਹੇਗਾ, ਇਹਦਾ ਵੀ ਕੋਈ ਚੱਕਰ ਨਹੀਂ ਹੈਗਾ ਜੀ। ਦੇਖੋ, ਇਹਦੇ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਹਾਡੇ ਲੜੂਗਾ ਜਾਂ ਇਹ ਖੜਮਾ ਰਹੂਗਾ ਕੱਪੜਾ, ਬੈਕ ਸਾਈਡ ਕੋਈ ਕੰਪਲੇਨ ਨਹੀਂ ਆਊਗੀ ਇਹਦੀ। ਇੱਕ ਕਲਰ ਇਹ ਵਾਲਾ ਆ ਗਿਆ ਜੀ, ਦੇਖੋ, ਇਹਦਾ ਪ੍ਰਾਈਜ਼ ਰਹੇਗਾ ਜੀ 2000 ਰੁਪਏ। ਇਹ ਉਸ ਤੋਂ ਘੱਟ ਪ੍ਰਾਈਜ਼ ਵਾਲੇ ਨੇ। ਇਹਦੇ ਵਿੱਚ ਇੱਕ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਬਰੀਕ ਪ੍ਰਿੰਟ ਵਾਲਾ, ਇਹ ਵਾਲਾ ਪਰਪਲ ਕਲਰ। ਇੱਕ ਪਰਪਲ ਦੇ ਵਿੱਚ ਤੁਹਾਨੂੰ ਵੱਡਾ ਪ੍ਰਿੰਟ ਮਿਲੂਗਾ ਜੀ, ਇਹ ਵਾਲਾ। ਜੇ ਤੁਹਾਨੂੰ ਜੋ ਵੀ ਸੂਟ ਪਸੰਦ ਹੈ, ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ ਜੀ।
ਚਲੋ ਜੀ, ਮੈਂ ਤੁਹਾਨੂੰ 7-8 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਲਾਈਕ, ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦੀ ਵੀਡੀਓ ਲੱਗੀ ਤੁਹਾਨੂੰ। ਤੇ ਮੇਰਾ ਸੂਟ ਬਣ ਕੇ ਆਏਗਾ ਜੀ ਇਹ ਵਾਲੇ ਕਲਰ ਦਾ, ਮੈਂ ਤੁਹਾਨੂੰ ਭੈਣਾਂ ਨੂੰ ਪਹਿਲਾਂ ਹੀ ਦੱਸ ਦਿੰਦੀ ਹਾਂ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਸੇਮ ਲੈਣਾ ਤਾਂ ਤੁਸੀਂ ਮੈਨੂੰ ਪਹਿਲਾਂ ਹੀ ਬੁਕਿੰਗ ਕਰਾ ਦਿਓ ਜੀ, ਹੁਣ ਇਹ ਮਿਲ ਜਾਣਗੇ, ਫਿਰ ਇਸ ਤੋਂ ਬਾਅਦ ਇਹ ਮਿਲਣੇ ਨਹੀਂ ਹੈਗੇ। ਤੇ ਬਾਕੀ ਜੋ ਵੀ ਕਲਰ ਹੈਗੇ ਨੇ, ਚਾਰ ਕਲਰ ਨੇ ਇਹਦੇ ਵਿੱਚ, ਮੈਂ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ, ਫਿਰ ਬਾਅਦ ਦੇ ਵਿੱਚ ਸੇਮ ਕਲਰ ਡਿਜ਼ਾਈਨ ਨਹੀਂ ਮਿਲਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।